ਸਾਰੇ ਜਣਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, Dhillon Farm house। ਤੇ ਹੁਣ ਆਪਾਂ ਜਾ ਰਹੇ ਹਾਂ ਜਾਗੋ ਤੇ। ਬਾਕੀ ਮੰਮਾ ਦਾ ਪਹਿਲਾਂ ਦੱਸੋ, ਕਿਵੇਂ ਲੱਗ ਰਹੇ ਨੇ ਮੰਮਾ?
ਵਧੀਆ।
ਬਹੁਤ ਸੋਹਣੇ ਲੱਗ ਰਹੇ, ਸੱਚੀ ਮੈਨੂੰ ਬੜੇ ਪਸੰਦ ਆਏ ਸੱਚੀ। ਆਏ ਹਾਏ, ਮੁੱਛਾਂ ਸਵਾਰੀਆਂ ਜਾ ਰਹੀਆਂ ਨੇ ਇੱਧਰ। ਵਿਖਾਇਓ। ਹਾਂ, ਸੋਹਣੇ ਲੱਗ ਰਹੇ ਨੇ।
ਬਈ ਪਤਾ ਨਹੀਂ ਕਿਸੇ ਦਾ ਪਸੰਦ ਆਉਂਦੇ ਨੂੰ ਸੂਟ, ਕਹਿੰਦੇ ਨੇ, ਕਹਿੰਦੇ ਉਹ ਤਾਂ ਬਹੁਤ ਘਟੀਆ ਪਾਉਂਦੀ ਆ ਜੀ, ਉਹ ਪਾਉਂਦੀ ਆ। ਚਲੋ ਲੋਕਾਂ ਦੀ ਆਪਣੀ ਆਪਣੀ ਸਮਝ ਆ ਨਾ।
ਪਰ ਉਹ ਸਾਨੂੰ ਉਹ ਵਾਲੇ ਬੰਦੇ ਨੂੰ ਪਤਾ ਵੀ ਘਟੀਆ ਸੂਟ ਹੁੰਦੇ ਨੇ, ਮਹਿੰਗੇ ਹੁੰਦੇ ਨੇ, ਸਸਤੇ ਹੁੰਦੇ ਨੇ, ਹਨਾ ਜੀ?
ਨਾ, ਮੈਂ ਤਾਂ ਜਿਹੇ ਜਿਹੇ ਭਾਈ ਤਿਆਰ ਹੁੰਦੇ ਨੇ ਉਹੋ ਜਿਹੇ ਕਰਵਾ ਲੈਂਦੇ।
ਜਿੰਨੇ ਕੁ ਜਿੰਨੇ ਦੀਆਂ ਬੰਦਾ ਓਨੇ ਕੁ ਵਧੀਆ ਤਿਆਰ ਕਰਵਾ ਲੈਂਦਾ।
ਆਪਣੀ ਗੁੰਜਾਇਸ਼ ਦੇਖੂੰਗੀ।
ਬਾਕੀ ਮੈਨੂੰ ਦਿਖਾਓ ਆ, ਮੈਂ ਐਟ ਅ ਟਾਈਮ ਤਿਆਰ ਹੋ ਜਾਣਾ ਬੰਦਾ।
ਬਾਕੀ ਆ ਨੀਤੂ ਤਿਆਰ ਹੋਈ ਆ।
ਆ ਦੇਖੋ, ਓਹੋ, ਫੋਨ ਤੇ ਆਉਣ ਗਿਆ। ਲਓ ਜੀ, ਆ ਮੈਂ ਤਿਆਰ ਹੋ ਗਿਆ।
ਇਹ ਐਕਣ ਤਿਆਰ ਹੋਈ ਆ, ਪਤਾ ਨਹੀਂ ਇਹ ਵੀ ਵਧੀਆ ਲੱਗੂ ਕਿ ਨਹੀਂ।
ਪਤਾ ਨਹੀਂ ਕੀ ਮਕਾਮੀਆਂ ਕੱਢਣਗੇ ਮੇਰੇ ਚ। ਬਾਕੀ ਤੁਸੀਂ ਦੱਸਿਓ ਵੀ ਮੈਂ ਕਿਵੇਂ ਦੀ ਲੱਗ ਰਹੀ ਆ।
ਪਰਾਂ ਨੂੰ ਤਾਂ ਹੋ ਪੂਰਾ ਆ ਅਮਨ ਨੂੰ ਔਰ ਉਹਨੂੰ ਲੈ ਜਾਓ।
ਚਲੋ।
ਮੈਂ ਸੱਦਦੀ ਆ ਉਹਨਾਂ ਨੂੰ। ਲੋ ਜੀ, ਸਾਡੀ ਕੁੜੀ ਚੈੱਕ ਕਰੋ, ਸਾਡੀ ਕੁੜੀ ਆ। ਸਾਡੇ ਤਿੰਨਾਂ ਦੀ ਆ ਨਵੂ ਆਪਣੀ ਅਮਨ ਬਹੁਤ ਸੋਹਣੀ ਲੱਗ ਰਹੀ, ਸੱਚੀ ਮੈਨੂੰ ਬਹੁਤ ਸੋਹਣੀ ਲੱਗ ਰਹੀ ਹੈ ਤੂੰ। ਤੇਰੀ ਗ੍ਰੇਸ। ਸਾਡੇ ਤਿੰਨਾਂ ਦੀ ਫੋਟੋ ਆਊਗੀ।
ਸਹੀ।
ਅਸੀਂ ਸੇਮ ਸੇਮ ਕਲਰ। ਚਲੋ ਜੀ।
ਮੈਂ ਤਾਂ ਹੱਥ 'ਚ ਵੀ ਨੀ ਪਾਇਆ ਕੁਛ, ਭੱਜ ਨੱਠ 'ਚ। ਬਸ ਹੁਣ ਕੀ ਕਰ, ਮੈਂ ਤਾਂ ਚੁੰਨੀ ਵੀ ਨੀ ਸੈੱਟ ਕਰੀ ਸਮਾਰ ਕੇ।
ਬੰਦ ਬੰਦ ਕਰ ਦੇ ਬਸ। ਇਹ ਤਾਂ ਬੜੀ ਸਲੋ ਆ ਰਹੀ ਹੈ। ਲੋ ਜੀ, ਟ੍ਰੇਨ ਦੀ ਵੇਟ ਚੱਲ ਰਹੀ ਸੀ।
ਰੁਕਣਾ ਹੋਊਗਾ।
ਕੀ ਆ ਇਹ? ਨਾ ਰੁਕਦੀ,
ਨਾ ਨਾ, ਹੀ ਜਾਊਗੀ
ਹਾਂ, ਜੇ ਭਾਈ ਤੂੰ ਨੀਚੇ ਗਿਰ ਗਿਆ,
ਰੁਕਦੀ ਆ।
ਉਹ ਗਾਹਾਂ ਜਾ ਕੇ ਰੁਕੂ
ਤੂੰ ਗਿਆ।
ਕਿੱਥੋਂ ਆਈ ਆ ਨੀਤੂ ਇਹ?
ਉਰੇ ਥੋੜਾ। ਉਰੇ ਨਹੀਂ ਰੁਕਦੀ, ਅੱਗੇ ਤੇ ਪਲੇਟਫਾਰਮ ਤੇ ਰੁਕਦੀ।
ਇੰਡੀਅਨ ਸੀਗੀ ਫਸਟ ਕਲਾਸ, ਸੈਕਿੰਡ।
ਤੇਰਾ ਸਿਰ ਆ, ਉਹ ਦੇਖ ਜਿਹੜਾ ਲਾਲ ਪੀਲੀ ਪੱਟੀ ਨਹੀਂ ਗੱਭੇ ਡੱਬਿਆਂ ਦੇ ਲੱਗੀ ਹੋਈ ਉੱਪਰ, ਉਹ ਤੇ
Second class. Third class.
ਹਾਂਜੀ,
ਲਿਖਿਆ ਹੋਇਆ।
ਹਿੰਦੀ 'ਚ ਲਿਖਿਆ ਹੋਇਆ ਜੀ।
ਉਹ ਹਿੰਦੀ ਚ ਆ, ਹਿੰਦੀ ਕੀ ਕਿਆ ਵਾ ਨੋਟ ਚ।
ਸ਼੍ਰੀਨਗਰ, ਸ਼੍ਰੀਨਗਰ,
ਇਹਨੂੰ ਪੜਾਓ ਨਬੂ ਨੂੰ, ਨਬੂ ਪੜੂ।
ਹਿੰਦੀ ਵਾਲੇ ਆਓ ਮੂਰੇ।
ਸ਼੍ਰੀਨਗਰ।
ਬਠਿੰਡਾ ਸ਼੍ਰੀ ਗੰਗਾਨਗਰ। ਅੱਗੇ ਕਿੱਥੇ ਆ?
ਹਾਂ, ਸ਼੍ਰੀ ਗੰਗਾ ਨਗਰ, ਪਤਾ ਨਹੀਂ।
ਅਖੀਰਲਾ ਕੀ ਆ ਉਹ?
ਜੇ ਕੁਛ ਕੋਈ ਆ ਗਿਆ ਫਿਰ ਮਰ ਜੂ।
ਨਾ ਨਾ, ਉੱਪਰ ਤੇ ਲੰਘ ਜਾਂਦੀ ਆ।
ਨਾ ਨਾ, ਜਿਉਂਦਾ ਰਹੂਗਾ।
ਗੱਬੇ ਹੋ ਜਾਵੇ, ਕੁਛ ਨਹੀਂ ਹੁੰਦਾ।
ਆ ਦੇਖ, ਸ਼ੁਕਰ ਆ ਖਤਮ ਹੋਈ ਰੱਬ ਦਾ,
ਲੋ ਜੀ, ਮਸਾਂ ਹੀ ਟ੍ਰੇਨ ਲੰਘੀ ਆ।
ਰੱਬ ਦਾ ਵਾਸਤਾ।
ਆਵਾਜ਼ ਕਰਿਓ ਦਾਦੂ।
ਯਾਰ ਮੈਂ ਉਹਦੀ ਨਹੀਂ ਕਿਹਾ, ਗਾਣੇ ਦੀ ਕਿਹਾ।
ਲੋ ਜੀ, ਗਾਣੇ ਦੀ ਆਵਾਜ਼ ਕਰਨ ਲਈ।
ਮੈਂ ਕਹਿੰਦਾ ਆਪਣੀ ਆਵਾਜ਼ ਗਏ।
ਫਿਰ ਤੋਂ ਹੋ ਜੀ, ਸਾਰਾ ਨਾਨਕਾ ਮੇਲ ਉਤਰ ਰਿਹਾ ਇੱਧਰ।
ਕੋਈ ਨਾ, ਬਾਅਦ ਚ ਕਰ।
ਲੋ ਜੀ, ਇੱਧਰ ਆਪਣਾ ਸਾਰਾ ਫੈਮਿਲੀ ਖੜੇ ਨੇ।
ਕੋਈ ਨਾ, ਬਾਅਦ ਚ ਲਿਖਦਾ ਹੁੰਦਾ। ਉੱਥੇ ਲਿਖਦੇ ਆ।
ਲੋ ਭਾਬੀ ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ।
ਕਿਹਦਾ ਲਿਖਾਣਾ?
ਹੋ ਜੋ ਗਾਹਾਂ ਨੂੰ ਹੋਰ।
ਇਹ ਤਾਂ ਨਹੀਂ ਵੇਟ ਕਰ।
ਸੈਟ ਟਾਈਮ। ਲੋ ਜੀ, ਸਾਰੇ ਜਣੇ ਆਪਾਂ ਰੈਡੀ ਆ। ਚੁੰਨੀ ਤੁਸੀਂ ਸਾਡਾ ਬਹੁਤ ਸੋਹਣਾ ਕਾਕਾ।
ਪੂਜੀ ਸੁਣੀ।
ਮੇਰਾ ਤਨ ਮਨ ਸ਼ੀਤਲ ਹੋਏ। ਦੇ ਮਹਾਂਵਾਕ ਅਨੁਸਾਰ ਅੱਜ ਭਾਈ ਬਾਬੇ ਨਾਨਕ ਨੇ ਉਸ ਭਾਗੀ ਘੜੀ ਦਿੱਤੀ ਹੈ। ਸੋ ਆਪਾਂ ਨਾਨਕ ਛਕ ਪੂਰਨਾ ਹੈ। ਬਾਖੀਵਾਲ ਵਾਲਿਓ, ਅੱਗੇ ਵੀ ਭੈਣ ਨੂੰ ਨਿੱਤ ਮਿਲਣ ਆਉਂਦੇ ਹੋ, ਪਰ ਜਿਹੜਾ ਅੱਜ ਮਿਲਣਾ ਕੁਝ ਵੱਖਰਾ। ਕਿਉਂ ਵੱਖਰਾ? ਕਹਿੰਦੇ ਫੁੱਲਾਂ ਭਰੀ ਚੰਗੇਰ ਨੀ ਇੱਕ ਫੁੱਲ ਲੋਹੜੀ ਦਾ, ਐਸ ਵੇਲੇ ਜ਼ਰੂਰ ਮਾਮਾ ਲੋੜੀਦਾ। ਸੋ ਜਿਹੜੀਆਂ ਨਾਨਕੇ ਦੀਆਂ ਰਸਮਾਂ ਨੇ, ਉਹ ਨਾਨਕਿਆਂ ਤੋਂ ਬਿਨਾਂ ਪੂਰੀਆਂ ਨਹੀਂ ਹੁੰਦੀਆਂ, ਮਾਮਾ ਮਾਮੀ ਤੋਂ ਬਿਨਾਂ ਪੂਰੀਆਂ ਨਹੀਂ ਹੁੰਦੀਆਂ। ਸੋ ਇਹ ਜ਼ਰੂਰੀ ਨੇ। ਸੋ ਨਾਨਕੇ ਜਦ ਆ ਕੇ ਖੜ੍ਹ ਜਾਣ ਤੇ ਭੈਣਾਂ ਦਾ ਸੀਨਾ ਬੜਾ ਚੌੜਾ ਹੋ ਜਾਂਦਾ ਤੇ ਬੜਾ ਮਾਣ ਮਹਿਸੂਸ ਕਰਦੀਆਂ ਨੇ ਵੀ ਉਹਨਾਂ ਦੇ ਪੇਕੇ ਉਹਨਾਂ ਦੇ ਨਾਲ ਨੇ ਤੇ ਉਹਨਾਂ ਦੇ ਭਰਾ ਨੇ ਜਿਹੜੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਨੇ। ਸੋ ਅੱਜ ਮੈਂ ਬੇਨਤੀ ਕਰੂੰਗਾ ਜੀ, ਮਾਮਾ ਜੀ ਕਿਹੜੇ ਕਿਹੜੇ ਨੇ ਤੇ ਮਾਸੜ ਕਿਹੜੇ ਕਿਹੜੇ ਨੇ?
ਆ ਤਾਂ ਪੂਰਾ
ਹੱਥ ਮਾੜੀ ਹਾਜ਼ਰੀ ਲਵਾਇਓ, ਮਾਮੇ ਲਵਾਓ ਪਹਿਲਾਂ। ਹਾਂ, ਤੇ ਮਾਸੜ ਬਾਪੂ ਜੀ ਹੋਣੀ, ਨਾਨੇ ਨੇ ਦੋਨੋਂ ਹੀ। ਹਾਂ, ਅੱਛਾ ਜੀ, ਤੇ ਮਾਮਾ ਜੀ ਇਹ ਫਿਰ ਤਿੰਨੇ ਜੀ?
ਤਿੰਨ ਮਾਮਾ ਜੀ।
ਤਿੰਨ ਮਾਮਾ ਜੀ, ਬਹੁਤ ਵਧੀਆ, ਪਰਮਾਤਮਾ ਚੜ੍ਹਦੀ ਕਲਾ ਬਖਸ਼ੇ ਜੀ। ਚਲੋ ਇੱਧਰ ਨੂੰ ਹੋ ਜਾਓ ਪਿੱਛੇ।
ਪਟਿਆਲੇ ਤੋਂ ਪੈਣੀਆਂ ਚਾਹੀਦੀਆਂ ਨੇ, ਬੋਲੀ ਤਾਂ ਸਾਡੀ ਤੇ ਨੱਚਣਾ ਤੁਹਾਡਾ।
ਬਿਲਕੁਲ, ਬਿਲਕੁਲ ਜੀ। ਸਿਆਣੇ ਆਖਦੇ ਨੇ, ਅੱਜ ਨਹੀਂ ਜੇ ਨੱਚਣਾ ਤਾਂ ਫੇਰ ਕਦ ਨੱਚਣਾ? ਸੋ ਲਓ, ਬਾਬੇ ਨਾਨਕ ਦਾ ਨਾਮ ਲੈ ਕੇ ਸ਼ੁਰੂ ਕਰੀਏ ਤੇ ਮਾਮੇ ਤੇ ਨਾਨਿਆਂ ਨੂੰ ਬੇਨਤੀ ਹੈ ਭਾਈ, ਮਾੜੇ ਅੱਜ ਇਕੱਠੇ ਹੀ ਚੱਲਦੇ ਆ, ਆਜੋ ਸਾਰੇ, ਆਜੋ, ਆਜੋ, ਆਜੋ ਬੀਬੀ, ਆਜੋ, ਆਜੋ ਸਾਰੇ। ਬੜੀ ਕਲੋਨੀ ਦਾ ਨਾਮ ਬੜਾ ਸੋਹਣਾ ਜੀ, ਜਿੱਥੇ ਗੁਰੂ ਮਹਾਰਾਜ ਜੀ ਦੀ ਛਤਰ ਛਾਇਆ ਹੋਵੇ, ਬਾਬਾ ਜੀ ਦਾ ਓਟ ਆਸਰਾ ਜੀ ਇਸ ਪਰਿਵਾਰ ਦੇ ਉੱਤੇ। ਸੋ ਇਹ ਜਿਹੜੀ ਨਗਰੀ ਹੈ, ਧਰਤੀ ਹੈ, ਨਦੀ ਦੇ ਕਿਨਾਰੇ, ਨਦੀ ਦੇ ਕਿਨਾਰੇ, ਨਦੀ ਦੇ ਕਿਨਾਰੇ।
ਸੁਰਮਾ ਵਰਗੇ ਕੱਦ ਲੰਬੇ ਨੇ, ਜਿਉਂ ਗੰਨੇ ਦੀ ਪੋਰੀ ਵੀ ਮਾੜੀ ਕੁੜੀ ਨਾਲ ਵਿਆਹ ਨਹੀਂ ਕਰਾਉਂਦੇ। ਨਹੀਂ ਕਰਾਉਂਦੇ ਬਈ। ਕੁੜੀ ਵਿਆਹ ਗੋਰੀ ਰੰਗ ਦੀ। ਆ ਮਾਮੇ ਸਾਰੇ ਵਿੱਚ ਨੂੰ ਜੀ, ਫੇਰ ਆਪਾਂ ਭੈਣਾਂ ਦੇ ਨਾਲ ਨੱਚਦੇ ਚੱਲਾਂਗੇ। ਕੀ ਕਹਿਣਾ? ਵੀਰ ਮੇਰੇ ਨੇ ਗੁੱਡੀ ਦਿੱਤੀ। ਕੀ ਨਾਮ ਆ ਸਟੂਡੀਓ ਦਾ? ਜੱਗੀ ਸਟੂਡੀਓ। ਬਾਈ ਹੋਣੀ ਬੜੇ ਸਾਊ ਨੇ। ਖੂਹ ਤੇ ਜੋੜ ਕੇ ਨਿੱਤ ਤੋਂ ਨਰਮਾ ਲਵਾਂ, ਨੀ ਸੁਣਦੀ ਏ ਕੰਨ ਕਰੀ ਨੀ ਭਰਾ। ਹਾਂ ਭਾਈ, ਅੱਗੇ ਦੋ ਸਿੱਠਣੀ। ਮਾਰਾਂ ਚੁਟਕੀ।
ਆ ਜਾਓ ਹੁਣ।
ਕਿ ਨਹੀਂ, ਚੁੱਪ ਚੁੱਪ ਕਰਾ ਦੇ। ਚੁੱਪ।
ਇਹ ਸਾਡਾ ਮੁੰਡਾ ਇੰਨਾ ਨੱਚਦਾ ਨਾ ਅੱਜ ਯਾਰ, ਮੈਨੂੰ ਸੇਫਟੀ ਪਿੰਨ ਲਾਣੇ ਪੈਣਗੇ, ਚੁੰਨੀ ਮੇਰੀ ਸਹੀ ਨਹੀਂ ਬੈਠ ਰਹੀ।
ਚਾਚੀ, ਤੁਸੀਂ ਵੀ ਰੱਖਿਆ ਹੋ। ਪੂਜੀ, ਤੁਸੀਂ ਵੀ ਉੱਧਰ ਰੱਖਿਆ ਹੋ।
ਮੰਮਾ।
ਹੈਲੋ।
ਆ ਫੜਿਓ। ਪੈਸੇ ਫੜ ਲਏ ਤੁਸੀਂ? ਮੇਰਾ ਕਾਰਡ ਫੜ ਲਿਆ ਨਾ?
ਹਾਂ।
ਬਸ ਠੀਕ।
ਆ ਲੱਡੂ ਰੱਖ ਦੇ ਫਿਰ ਉੱਥੇ।
ਓਏ ਗੁੱਗਲੂ, ਆ ਜਾ। ਨਾ, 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 ਨਾ। ਹਾਂਜੀ।
ਉਹ ਐਵੇਂ ਨਹੀਂ ਲੱਗ ਰਿਹਾ ਜਿਵੇਂ ਕੰਨਾਂ 'ਚ ਮੱਖੀਆਂ ਜਿਹੀਆਂ ਬੋਲਦੀਆਂ ਹੁੰਦੀਆਂ ਨੇ। ਮੈਂ ਪਹਿਲਾਂ ਦੇਖਾਂ, ਮੈਂ ਕਿਹਾ ਕੀ ਹੋ ਕੀ ਰਿਹਾ।
4:45, 5 ਵੱਜ ਗਏ ਸੀ। ਫੇਰ ਆਉਣ, ਤੈਨੂੰ ਪਤਾ ਆਉਂਦੇ ਹੋਏ ਗੁਗਨੀ ਦਾ ਮੇਕਅਪ ਕਰ ਲਾਂਗੇ ਰਸਤੇ 'ਚ।
ਅੱਛਾ, ਕਿੱਥੇ ਨੇ ਗੁਗਨ ਦੀਦੀ, ਕਿੱਥੇ ਨੇ? ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਮੰਮੀ ਨੂੰ ਵੀ ਭੇਜ ਦੀਂ, ਵੀਡੀਓ ਬਣਾ ਰਿਹਾ ਤੂੰ।
ਲੇਟ ਤਾਂ ਨਹੀਂ ਹੋ ਗਏ ਫਿਰ?
5 ਵਜੇ ਪਹੁੰਚ ਗਏ ਸੀਗੇ ਅਸੀਂ, ਕੋਈ ਨਹੀਂ ਸੀਗਾ, ਬਸ ਮਨਪ੍ਰੀਤ ਸੀ ਇਕੱਲੀ।
ਅੰਗੂ ਇੰਨਾ ਨੱਚ ਰਿਹਾ ਨਾ।
ਇੱਕ ਚ ਪਾ ਲੈਂਦੇ ਆ।
ਆਏ ਹਾਏ, ਆਹ ਮੁੰਡੇ ਨਾਲ ਮੇਰੀ ਫੋਟੋ ਜ਼ਰੂਰ ਹੋਵੇ। ਇਹ ਬੰਦਾ ਘੈਂਟ ਆ। ਸਾਡੀ ਹੋਰ ਸੋਹਣੀ ਜਿਹੀ ਕੁੜੀ ਆ ਗਈ। ਆ ਦੇਖੋ।
ਦੋ ਚ।
ਚਲੋ ਦਹੀਂ ਭੱਲੇ। ਆ ਦੇਖੋ, ਆ ਦੇਖੋ ਫੋਨ। ਜ਼ਿਆਦਾ ਧਿਆਨ ਖਾਣ ਚ ਨਹੀਂ। ਤੇਰਾ ਫੋਨ ਦੇਖਦਾ ਅਗਲਾ ਬਾਅਦ ਚੋਂ ਕਹਿੰਦਾ ਸੌਸ ਕਿੱਥੇ ਆ। ਮੋਏ ਮੋਏ ਹੋ ਗਿਆ ਇਹਨਾਂ। ਅੰਗੂ। ਇਧਰ ਕਾਫੀ ਚੱਲ ਰਹੀ ਹੈ। ਕਿਵੇਂ ਦਾ ਲੱਗ ਰਿਹਾ ਅੰਮਾ ਪ੍ਰੋਗਰਾਮ? ਠੰਡ ਲੱਗ ਰਹੀ ਹੈ ਮੇਰਾ ਤਾਂ। ਆਹ ਤੇ ਸਾਡੀ ਕੁੜੀ, ਇਹ ਕੁੜੀ ਘੈਂਟ ਆ।
ਅਸੀਂ ਵੀ ਆਈ।
ਚੱਲ ਫੇਰ ਕੀ ਆ, ਉਹ ਵੀ ਆ ਕੱਟ ਬਣ ਜੂਗਾ।
ਹਾਂਜੀ।
ਸਹੀ ਗੱਲ ਆ, ਇਹਨੂੰ ਮੈਂ ਬਹੁਤ ਵਾਰੀ ਕਹਿਣਾ, ਮੰਨਦਾ ਹੀ ਨਹੀਂ।
ਜੇ ਮੈਂ ਇੱਕ ਜਾਂ ਦੋ ਲਾ ਲਵਾਂ ਨਾ, ਸੈੱਟ ਹੋ ਜਾਵੇ। ਤੂੰ ਲਿਆ ਕੇ ਦੇਵਾਂ? ਇਹਨੇ ਸੈੱਟ ਨਹੀਂ ਹੋਣਾ। ਲਿਆ ਕੇ ਦੇਵਾਂ?
ਨਾ ਭੈਣੇ, ਤੂੰ ਨਹੀਂ ਦੇ। ਜਸਰਾਜ ਆਇਆ ਪੁੱਤ।
ਆ ਗਈ ਪਾਪਾ ਦੀ ਫੇਵਰੇਟ। ਇਹ ਚੀਜ਼ ਆਈ ਹੈ ਕੰਮ ਦੀ। ਅੰਗੂ, ਅੰਗੂ ਓਏ।
ਸਾਈਡ ਤੇ ਆਈ।
ਕਿਵੇਂ ਟੂਟ ਕੇ ਪੈ ਗਏ ਸਾਰੇ ਜਾਣੇ। ਇਹ ਹੈਗਾ, ਮੈਨੂੰ ਵੀ ਐਡ ਕਰ ਦਿਓ, ਮੈਂ ਵੀ ਐਡ ਕਰ ਦੇਣਾ।
ਦਰਸ਼ਨ, ਹੋਰ ਟੇਬਲ ਤੇ ਵੀ ਜਾਣਾ ਉਹਨੇ ਕਿਸੇ ਨੇ।
ਨਹੀਂ ਜਾਣਾ। ਉਹ ਸਾਰੇ ਖਾਲੀ ਕਰਤੀ। ਬਸ।
ਨਾਨਕੇ ਵਾਲੇ ਸਾਰੇ ਖਾ ਗਏ ਖੁੰਬਾਂ। ਸਭ ਤੋਂ ਜ਼ਿਆਦਾ ਵੀਰੇ ਦੀ ਆ। ਆਰਾਮ ਨਾਲ ਬੈਠਾ ਮਾਮੀ ਜੀ ਕੋਲ। ਅੰਗੂ ਓਏ, ਦੇਖਿਆ, ਦੇਖਿਆ, ਬੜੀ ਉਹਨੂੰ ਦੇਖ ਰਿਹਾ ਮਨਸੀਰਤ ਨੂੰ।
ਉੱਥੇ ਬਾਹਰ।
ਜਾਗੋ।
ਤੇ ਭਾਈ ਸਾਹਿਬ ਨੇ ਜਸੂਰ ਸਿੰਘ ਜੀ ਉਹਨਾਂ ਦੇ ਅੱਜ ਸੋ ਜਿਹੜੀ ਫੁਲਵਾੜੀ ਦਾ ਫੁੱਲ ਹੈ, ਸਾਡੀ ਛੋਟੀ ਭੈਣ
ਨਵਦੀਪ ਦਾ ਵਿਆਹ।
ਦੀਪੂ ਦੇ ਵਿਆਹ ਦੀਆਂ ਖੁਸ਼ੀਆਂ ਨੇ ਜਿਹੜੀਆਂ ਉਹ ਸਾਰੇ ਮਨਾਉਣ ਲੱਗੇ ਹੋਏ ਨੇ। ਸੋ ਸਾਰੇ ਨਾਲ ਇੰਜੋਏ ਕਰਨਾ ਨੇ, ਨੱਚਣਾ, ਬੋਲੀਆਂ ਪਾਉਣੀਆਂ ਨੇ। ਆਈਆਂ ਘੱਗਰੇ ਪਾ ਕੇ ਧੂੜ ਪੱਟੀ ਮਾਮੀਆਂ ਨੇ।
ਉਹ ਮੇਰੇ ਫੇਵਰੇਟ ਦੀਦੀ।
ਬਿਲਕੁਲ ਜੀ ਬਿਲਕੁਲ, ਮਾਮੀਆਂ ਨੇ। ਬਿੰਦ ਕੇ ਠਹਿਰੋ। ਸੋ ਸਾਰੇ ਨਾਲ ਮਿੱਠੀ ਮਿੱਠੀ ਤਾੜੀ ਦਾ ਸਾਥ ਦੇਣਾ। ਲਾੜਾ ਜੀ ਬਹੁਤ ਸੋਹਣੀਆਂ ਦਸਤਾਰਾਂ ਬੰਨ੍ਹੀ ਹੋਏ ਨੇ। ਇੱਕ ਮੇਰੇ ਬੋਲੀ ਦਸਵੇਂ ਪਾਤਸ਼ਾਹ ਦੀ ਬੋਲੀ ਯਾਦ ਆ ਗਈ, ਉਹ ਪਾਉਣੀ ਆ।
ਆਜੋ, ਆਜੋ ਯਾਰ।
ਦਸਵੇਂ ਪਾਤਸ਼ਾਹ ਦੀ ਬੋਲੀ ਹੈ।
ਆਓ, ਆਓ, ਸਾਰੇ ਸਾਰੇ ਨੱਚਣਾ ਵੀ, ਇੰਜੋਏ ਕਰਨਾ, ਬੋਲੀ ਪਾਉਣੀ।
ਹਾਂਜੀ, ਸਾਰੇ ਸਾਰੇ ਨਾਲ ਪੱਗਾਂ ਵਾਲੇ ਸਾਰੇ ਹੀ। ਵਿੱਚ ਨੂੰ ਆਓ, ਵਿੱਚ ਨੂੰ, ਵਿੱਚ ਨੂੰ। ਵੀਡੀਓ, ਵੀਡੀਓ। ਦਸਵੇਂ ਪਾਤਸ਼ਾਹ।
ਦਸ਼ਮੇਸ਼ ਪਿਤਾ ਨੇ ਕੀਤੀ ਗੱਲ ਨਿਆਰੀ ਵੀ ਪੰਜ ਕਕਾਰ ਦੀ ਬਖਸ਼ਿਸ਼ ਦੇ ਨਾਲ, ਪੰਜ ਕਕਾਰ ਦੀ ਬਖਸ਼ਿਸ਼ ਦੇ ਨਾਲ ਬਖਸ਼ੀ ਪੱਗ ਪਿਆਰੀ ਵੀ ਮਾਧੋ ਦਾਸ ਨੂੰ ਸਿੰਘ ਬਣਾਤਾ। ਮਾਧੋ ਦਾਸ ਨੂੰ ਸਿੰਘ ਬਣਾਤਾ। ਸੁਣਿਓ ਸਾਖੀ ਸਾਰੀ ਵੀ ਹਰੀ ਸਿੰਘ ਨਲੂਏ ਵਰਗੇ ਸੁਣਾਉਂਦੇ। ਜਿਹਨੇ ਜਾਨ ਕੌਮ ਤੋਂ ਵਾਰੀ ਸਾਡੀਆਂ ਪੱਗਾਂ ਦੀ।
ਸਾਡਾ ਗੁੱਗਲੂ।
ਨੀਂਦ ਆ ਰਹੀ ਆ, ਨੀਂਦ ਆ ਰਹੀ ਹੈ ਇਹਨੂੰ।
ਉਹ ਫੜਾ ਦਿੰਦਾ। ਹੋਰ ਇਹਨੂੰ ਫੜਾ ਦੋ ਵੀਰੇ, ਤੁਸੀਂ ਅੱਗੇ ਜਾਓ।
ਮੰਮੀ ਨੂੰ ਬਿਠਾ ਦਿਓ, ਤੂੰ ਦੋਏ ਜਵਾਕ ਲੈ ਕੇ
ਨੀਂਦ ਆ ਰਹੀ ਹੈ।
ਹਾਂ, ਨਾਲੇ ਉਹਨੇ ਸੌਣਾ ਹੈ ਨਾਲੇ। ਹਾਂ, ਸਹੀ ਗੱਲ ਆ। ਮਾਸੀ ਨੂੰ, ਮਾਮੀ ਨੂੰ ਬਿਠਾ ਕੇ ਹੋਰ ਉਹਨੂੰ ਵੀਰੇ ਨੂੰ ਜਾਣ ਅੱਗੇ।
ਆ ਤੇਰੀ ਜਾਗਟ ਲੱਗੇ ਪਿਆ, ਸੋਹਣੀ ਜਿਹੀ ਪੱਗ ਬੰਨ੍ਹ ਕੇ ਆ ਗਿਆ, ਕੰਠਾ ਚਮਕੇ ਤੇਰੇ
ਚੱਲ ਅੱਗੇ ਹੋ। ਮੈਂ ਨਾ ਕਿਸੇ ਨੇ ਨਹੀਂ ਹੋਣਾ ਸੀਗਾ। ਚੱਲ ਚੱਲੀਏ। ਆ ਜਾ ਭਾਬੀ, ਭਾਬੀ ਉਹ ਨਾ। ਚਲੋ ਅੱਗੇ ਚੱਲੀਏ ਆਪਾਂ। ਆਪਾਂ ਹੁੰਨੇ ਅੱਗੇ। ਮਸਾਂ ਮੌਕਾ ਮਿਲਿਆ ਹੁਣ ਚਲੋ। ਹੋਰ ਐਨੀ ਨੂੰ ਪਤਾ ਕੋਈ ਨਾ।
ਭਿੱਜੇਗੀ ਪਸੀਨੇ ਨਾਲ।
ਹਾਏ ਹਾਏ, ਰਸਤਾ ਕਹੇ ਚਾਹੇ।
ਸੋ ਸਾਰੇ ਸਾਰੇ ਹੋ ਰਤਨ ਰਤਨਗੜ੍ਹ ਕੋਲੋਂ ਕੋਲੀ ਵਿੱਚ ਰਤਨੇ ਦੇ ਠਾਣਾ ਵੀ ਉਹ ਤਾਂ ਬੋਲੀ ਆਪਣੀ ਬੋਲਣ।
ਮੈਂ ਫੋਨ ਫੜਾਇਆ ਮਾਂ।
ਓਏ ਆ ਜਾ।
ਇੱਧਰ ਆ ਜਾਓ ਵੀਰੇ, ਸਾਹਮਣੇ ਆ ਜਾਓ। ਆ ਜਾਓ ਵੀਰੇ, ਨਾਲ ਆ ਜਾਓ।
ਹੋਰ ਨਾਨਕਿਆਂ ਨੂੰ। ਕੋਈ ਨਾ।
ਆ ਜਾ ਭੈਣੇ, ਭੈਣੇ ਇੱਧਰ ਆ ਜਾਓ।
ਆ ਜਾਓ, ਆ ਜਾਓ, 10 ਮਿੰਟ ਲਾ ਦਿਓ।
ਜ਼ਰੂਰੀ ਨਹੀਂ ਜੀ, ਅੰਕਲ ਨੂੰ ਅੱਗੇ ਕਰੋ।
ਆ ਜਾਓ ਵੀਰ ਜੀ। ਹਾਂਜੀ ਵੀਰ ਜੀ, ਨਾਲ ਹੋ ਜਾਓ। ਹਾਂਜੀ, ਦੇਖਿਓ ਸਾਹਮਣੇ।
ਭੈਣੇ ਦੇਖੋ ਇੱਧਰ। ਹਾਂਜੀ, ਇੱਧਰ ਦੇਖਿਓ ਜੀ ਸਾਰੇ। ਸਾਹਮਣੇ ਦੇਖੋ, ਸਾਹਮਣੇ।
ਉਹ ਨੱਚ ਨੱਚ ਪੱਟ ਦਿੱਤਾ ਗਿੱਠ ਗਿੱਠ ਵਿਹੜਾ ਏ, ਕੌਣ ਇੱਥੇ ਕਿਸੇ ਤੋਂ ਕਹਾਉਂਦਾ ਘੱਟ ਕਿਹੜਾ ਏ। ਉਹ ਨੱਚ ਨੱਚ ਪੱਟ ਦਿੱਤਾ ਗਿੱਠ ਗਿੱਠ ਵਿਹੜਾ ਏ, ਕੌਣ ਇੱਥੇ ਕਿਸੇ ਤੋਂ ਕਹਾਉਂਦਾ ਘੱਟ ਕਿਹੜਾ ਏ। ਪਾਉਂਦੇ ਜਦੋਂ ਬੋਲੀ ਤੇ ਜਵਾਬ ਪੂਰਾ ਮੋੜਦੇ। ਉਹ ਗਿੱਧਾ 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 ਪੈਂਦਾ ਜੋੜਾ ਤੇ ਛੱਜ ਨਾਨਕੇ ਤੋੜ ਤੇ, ਪੈਂਦਾ ਗਿੱਧਾ ਓਏ ਛੱਜ ਨਾਨਕੇ ਤੋੜ ਤੇ। ਮੇਲਣੇ ਗਿੱਧਾ ਪਊ ਬਥੇਰਾ, ਗਿੱਧਾ ਗਿੱਧਾ ਕਰੇ ਮੇਲਣੇ ਗਿੱਧਾ ਪਊ ਬਥੇਰਾ। ਓ ਚਾਰ ਚੁਫੇਰੇ ਰੌਣਕ ਲੱਗੀ, ਚਾਰ ਚੁਫੇਰੇ ਰੌਣਕ ਲੱਗੀ, ਦੇ ਲੈ ਸ਼ੌਂਕ ਦਾ ਗੇੜਾ, ਅੱਜ ਤੂੰ ਬਿਸ਼ਨ ਕੁੜੇ, ਨੱਚ ਨੱਚ ਪੱਟ ਦੇ ਵੇਹੜਾ, ਅੱਜ ਤੂੰ ਬਿਸ਼ਨ ਕੁੜੇ, ਨੱਚ ਨੱਚ ਪੱਟ ਦੇ ਵੇਹੜਾ, ਅੱਜ ਤੂੰ ਬਿਸ਼ਨ ਕੁੜੇ। ਸੋਨੀ ਪਾਉਂਦੀ ਬੋਲੀਆਂ ਤੇ ਨਾਨੀ ਨੋਟ ਮਾਰਦੀ, ਹੁੰਦੀ ਆ ਸਿਫਤ ਜਾਗੋ ਵਾਲੀ ਦੇ ਸ਼ਿੰਗਾਰ ਦੀ। ਚਾਰ ਚੰਨ ਲੱਗੇ ਦੇਖੋ ਸਭ ਦੀ ਟੌਰ ਤੇ। ਪੈਂਦਾ ਜੋੜਾ ਵੇ ਛੱਜ ਨਾਨਕੇ ਤੋੜ ਤੇ, ਪੈਂਦਾ ਗਿੱਧਾ ਵੇ ਛੱਜ ਨਾਨਕੇ ਤੋੜ ਤੇ।
ਹੈਲੋ, ਹੈਲੋ। ਹਾਂਜੀ, ਛੱਜ ਕਿੱਥੇ ਟੁੱਟੇ ਹੋਏ, ਚੱਕ ਲਓ ਹੁਣ ਮਾੜਾ ਜਿਹਾ। ਖੰਡਾਤਾ ਸਾਰਾ।
ਕੌਫੀ ਲਿਆ ਦੇ ਗਰਮ ਗਰਮ।
ਜੀ। ਚਲੋ ਜੀ, ਬਹੁਤ ਵਧੀਆ ਹੋ ਗਿਆ। ਬਾਕੀ ਮੈਨੂੰ ਕੁਛ ਨਹੀਂ ਦੀਂਹਦਾ ਹੈਗਾ। ਬਹੁਤ ਸੋਹਣਾ ਸੀਗਾ, ਮਤਲਬ ਵੀ ਜਾਗੋ ਬਹੁਤ ਸੋਹਣੀ ਸੀਗੀ, ਹਨਾ। ਬਾਕੀ ਹੁਣ ਆਪਾਂ ਮਿਲਾਂਗੇ ਤੁਹਾਨੂੰ ਆਪਣੇ ਨੈਕਸਟ ਵਲੌਗ ਦੇ ਵਿੱਚ। ਇਹ ਵਲੌਗ ਬਹੁਤ ਲੰਬਾ ਹੋ ਗਿਆ। I think copyright ਨਾ ਆ ਜਾਵੇ ਕਿਤੇ, ਗਾਣੇ ਚੱਲ ਰਹੇ ਨੇ ਨਾ ਵਿੱਚ। ਕਿਵੇਂ ਦਾ ਲੱਗਿਆ ਭਾਬੀ? ਅਸੀਂ ਤਿੰਨ ਜਾਣੇ ਪਰਪਲ ਪਰਪਲ ਆ। ਚਲੋ ਬਾਕੀ ਆਪਣੀ ਗੱਡੀ ਖੜੀ ਆ, ਮੰਮਾ ਹੋਣੀ ਅੰਦਰ ਪਹਿਲਾਂ ਵਗ ਗਏ। ਹਾਏ, ਟੌਪਸ ਕੱਢੋ ਸਭ ਤੋਂ ਪਹਿਲਾਂ ਤਾਂ, ਹੋਰ ਕੋਈ ਕੰਮ ਨਹੀਂ ਕਰਨਾ ਆਪਾਂ ਨੇ। ਨਹੀਂ ਖਾਣ ਪੀਣ। ਚਲੋ ਜੀ, ਹੁਣ ਆਪਾਂ ਚੱਲੇ ਘਰ ਨੂੰ। ਕਿਹੋ ਜਿਹਾ ਰਿਹਾ ਨਵੂ?
ਬਹੁਤ ਵਧੀਆ।
ਇਹ ਮਨਸੀਰਤ ਕਰਦੀ ਰਹਿ ਕਿ ਨੱਚਣ ਤਾਂ ਮਨਸੀਰਤ ਉਧਰ ਨਾ ਜਾ ਕਰੇ, ਰੋ ਪਿਆ ਕਰੇ ਫੇਰ। ਇਹ ਨਾਲ ਦੋ ਵਾਰ ਹੋਇਆ ਵਿਚਾਰੀ ਨਾਲ।
ਨਾ, ਮੈਂ ਨੱਚੀ।
ਚਲੋ।
ਬਹੁਤ।
ਹੋਰ ਮੰਮਾ ਠੀਕ ਹੋ ਜੀ? ਕਿਵੇਂ ਦਾ ਰਿਹਾ ਪ੍ਰੋਗਰਾਮ?
ਬਹੁਤ ਵਧੀਆ।
ਉਹ ਪਲੇਟ ਵਾਲੀ ਜ਼ਰੂਰ ਵੀਡੀਓ ਦੇਖਿਓ, ਦੇਖ ਆਣਗੇ, ਕਲਿੱਪ ਆਊਗਾ ਮਸ਼ਰੂਮ ਵਾਲਾ।
ਅੱਛਾ।
ਹਾਂਜੀ, ਬਾਕੀ ਬਹੁਤ ਵਧੀਆ ਸੀਗਾ ਪ੍ਰੋਗਰਾਮ।